ਕਿ ਘਰ ਦੇ ਭੇਤੀ ਬਣ ਕੇ ਘਰਾਂ ਨੂੰ ਲੁੱਟੀ ਜਾਂਦੇ ਨੇ, ਸੜ ਗਏ ਨੇ ਗੇਂਦੇ ਪੰਜਾਬ ਦੇ, ਪੰਜਾਬ ਦੇ ਹੀ ਜਾਏ ਪੰਜਾਬ ਦੀ ਮਿੱਟੀ ਪੁੱਟੀ ਜਾਂਦੇ ਨੇ, ਪੰਜਾਬ ਦੀ ਮਿੱਟੀ ਪੁੱਟੀ ਜਾਂਦੇ ਨੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਤਨੀਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪਹਿਲਾਂ ਘਰ ਦੇ ਹਮਦਰਦੀ ਬਣਦੇ ਆ, ਉਸ ਤੋਂ ਬਾਅਦ ਘਰਾਂ ਨੂੰ ਲੁੱਟੀ ਜਾਂਦੇ ਆ। ਇਹ ਗੱਲ ਮੈਂ ਸ਼ੇਅਰ 'ਚ ਕੀਤੀ ਹੈ ਔਰ ਇਹ ਵੀ ਕਿਹਾ ਕਿ ਗੇਂਦੇ ਗੁਲਾਬ ਦੇ ਸੜ ਗਏ ਆ, ਕਿਉਂਕਿ ਪੰਜਾਬ ਦੇ ਹੀ ਜਾਏ ਪੰਜਾਬ ਦੀ ਮਿੱਟੀ ਪੁੱਟੀ ਜਾਂਦੇ ਆ। ਪੰਜਾਬ ਵਿੱਚ ਨਸ਼ਾ ਇਸ ਕਦਰ ਵਧ ਚੁੱਕਾ ਹੈ, ਇਸ ਕਦਰ ਜਿਹੜੇ ਮੁੰਡੇ ਗੁਲਤਾਨ ਵੱਲ ਪੈ ਗਏ ਨੇ, ਨਸ਼ੇ ਦੀ ਦਲਦਲ 'ਚ ਫਸ ਗਏ ਨੇ, ਆਪਣੇ ਹੋਸ਼ੋ ਆਵਾਜ਼ ਖੋ ਚੁੱਕੇ ਨੇ, ਮਾੜੀਆਂ ਆਦਤਾਂ ਉਹਨਾਂ ਨੂੰ ਪੈ ਚੁੱਕੀਆਂ ਨੇ, ਮਾੜੀਆਂ ਅਲਾਮਤਾਂ ਨੇ ਘੇਰ ਲਿਆ ਕਿ ਸਹੀ ਗਲਤ ਸੱਚ ਝੂਠ ਦਾ ਕੁਝ ਵੀ ਪਤਾ ਨਹੀਂ ਲੱਗਦਾ ਲੋਰ ਚ ਆਇਆ ਨੂੰ। ਇਸ ਸਮੇਂ ਅਸੀਂ ਖੜੇ ਹਾਂ ਜੀ ਬੰਗਾ ਰੋਡ nawanshahr, ਰਘਵੀਰ ਜੀ ਦੀ ਵਰਕਸ਼ਾਪ ਦੇ ਬਿਲਕੁਲ ਬਾਹਰ ਮੌਜੂਦ ਹਾਂ ਔਰ ਇੱਥੇ ਬਾਕੀ ਵੀ ਸੱਜਣ ਮੌਜੂਦ ਨੇ। ਇਹਨਾਂ ਨਾਲ ਕੀ ਹੁੰਦਾ ਹੈ ਕਿ ਇਹ ਕੁਝ ਕਰਿੰਦੇ ਰੱਖਦੇ ਆ ਜੀ, ਉਹੀ ਇਹਨਾਂ ਨੂੰ ਢਾਹ ਲਾਉਣ ਲੱਗ ਪੈਂਦੇ ਆ, ਇਹਨਾਂ ਦਾ ਨੁਕਸਾਨ ਕਰਦੇ ਆ। ਪੂਰੀ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ ਕਿ ਹੁੰਦਾ ਕਿਵੇਂ ਆ। ਪਰ ਗੱਲ ਇੰਨੀ ਕੁ ਹੈ ਕਿ ਜਿਸ ਥਾਲੀ 'ਚ ਉਹ ਖਾਂਦੇ ਸੀਗੇ ਉਸੇ ਥਾਲੀ 'ਚ ਸ਼ੇਕ ਕਰੀ ਜਾਂਦੇ ਸੀਗੇ। ਰਘਵੀਰ ਜੀ ਤੋਂ ਪੂਰੀ ਗੱਲਬਾਤ ਜਾਣ ਲੈਂਦੇ ਹਾਂ। ਰਘਵੀਰ ਜੀ, ਪਹਿਲੇ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ ਵੀ ਅੱਜ ਸਾਡੀ ਦੁਕਾਨ 'ਤੇ ਆਉਣ ਦੀ।
ਜੀ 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 ਜੀ। ਅੱਛਾ ਰਘਵੀਰ ਜੀ, ਕੀ ਘਟਨਾ ਕੀ ਹੋਈ ਹੈ ਤੁਹਾਡੇ ਨਾਲ, ਕਿਵੇਂ ਧੋਖਾਧੜੀ ਹੋ ਰਹੀ ਸੀਗੀ, ਕਿਵੇਂ ਤੁਹਾਡੇ ਕੰਮ ਨੂੰ ਢਾਹ ਲਾਈ ਜਾ ਰਹੀ ਸੀਗੀ, ਕਿਵੇਂ ਖੋਰਾ ਲਾਇਆ ਜਾ ਰਿਹਾ ਸੀ, ਉਹ ਸਮਝਾ ਦਿਓ ਜੀ।
ਸਰ, ਮੈਂ ਇੱਥੇ ਬੋਰ ਕਰਦਾ ਸੀਗਾ ਜੀ ਆਪਣੇ nawanshahr Musapur road 'ਤੇ ਜੀ।
ਜੀ।
ਅਤੇ ਮੈਂ ਇੱਕ ਮਸ਼ੀਨ ਬੜੇ ਬੋਰ ਦੀ, ਮੇਰੇ ਕੋਲ ਮਸ਼ੀਨ ਹੈ ਨਹੀਂ, ਪਰ ਮੈਂ ਕਿਰਾਏ 'ਤੇ ਲੈ ਕੇ ਮਸ਼ੀਨ ਲਾਈ ਸੀਗੀ।
ਜੀ।
ਅਤੇ ਉੱਥੇ ਜਿਹੜੇ ਬੰਦੇ ਸੀਗੇ ਉਹ ਮਸ਼ੀਨ ਚਲਾਉਣ ਵਾਲੇ ਹੀ, ਉਹਨਾਂ ਨੇ ਬੋਰ ਕੀਤਾ ਅਤੇ ਬੋਰ ਜਿਹੜਾ ਮੈਂ ਸਮਾਨ ਲਿਆ ਕੇ ਦਿੱਤਾ ਉਹ ਨਹੀਂ ਨਵਾਂ, ਜਿਹੜੇ ਪਲਾਸਟਰ ਦੇ ਪੈਪ ਸੀ ਅਸੀਂ ਪਾ ਦਿੱਤੇ।
ਹੂੰ ਹੂੰ ਹੂੰ
ਜਿਹੜੀ ਮੋਟਰ ਡਿਲੀਵਰੀ ਬਾਕੀ ਸਮਾਨ ਨਵਾਂ ਜਿਹੜਾ ਲਿਆਂਦਾ ਸੀ, 10 HP ਦੀ ਮੋਟਰ ਸੀਗੀ।
ਹੂੰ
ਅਤੇ ਉਹ ਜਿਹੜੀ ਮੋਟਰ ਸੀਗੀ ਅਸੀਂ ਉਹ ਉੱਥੇ ਰਹਿੰਦੇ ਆ ਮਕਾਨ 'ਤੇ, ਜਿੱਥੇ ਮਕਾਨ ਸੀਗਾ ਜਿੱਥੇ ਬੋਰ ਕਰਦੇ, ਉਹ ਬੰਦੇ ਵੀ ਹਾਂਜੀ ਖੇਤਾਂ ਦੇ ਵਿੱਚ ਰਹਿੰਦੇ ਕਰਦੇ ਸੀਗੇ ਜੀ।
ਕਿਸ ਦੇ ਘਰ ਕਰ ਰਹੇ ਸੀ? ਠੀਕ ਹੈ ਜੀ, ਠੀਕ ਹੈ ਜੀ।
ਉਹ ਜਿਹੜੇ ਬੰਦੇ ਸੀਗੇ ਉਹ ਉੱਥੇ ਹੀ ਰਹਿੰਦੇ ਸੀਗੇ, ਮਸ਼ੀਨ 'ਤੇ ਹੀ ਰਹਿੰਦੇ ਸੀਗੇ।
ਬੰਦੇ ਤੁਹਾਡੇ ਟੱਚ 'ਚ ਕਿੱਦਾਂ ਆਉਂਦੇ ਆ ਜੀ ਉਹ?
ਉਹ ਸਾਡੇ ਆ ਸਰ ਜੀ ਹੈਗੇ ਆ, ਇਹਨਾਂ ਦੀ ਮਸ਼ੀਨ ਹੈ ਜੀ, ਇਹ ਬੰਗਾ ਤੋਂ ਨਹੀਂ, ਇਹਨਾਂ ਦੀ ਦੁਕਾਨ ਬੰਗੀ ਆ।
ਹੂੰ ਅੱਛਾ ਜੀ,
ਇਹਨਾਂ ਦੇ ਮੈਂ ਗੱਲ ਕਰਕੇ ਇਹਨਾਂ ਦੀ ਮਸ਼ੀਨ ਮੈਂ ਹਾਇਰ ਕੀਤੀ ਸੀਗੀ।
ਠੀਕ ਹੈ ਜੀ।
ਅਤੇ ਉਹ ਇਹਨਾਂ ਦੇ ਬੰਦੇ ਸੀਗੇ, ਉਹ ਸਾਰੇ ਜਿਹੜੇ ਉੱਥੇ ਕੰਮ ਕਰਦੇ ਸੀਗੇ। ਅਤੇ ਜਦੋਂ ਇਹ ਸਾਰਾ ਹੋ ਗਿਆ, ਹਾਂ ਬੰਦੇ ਵੀ ਇਹਨਾਂ ਦੇ ਸੀਗੇ ਜੀ।
ਮਸ਼ੀਨ ਵੀ ਇਹਨਾਂ ਦੀ ਸੀਗੀ, ਬੰਦੇ ਵੀ ਇਹਨਾਂ ਦੇ ਸੀਗੇ? ਅੱਛਾ, ਇਹਨਾਂ ਨੇ ਬੰਦੇ ਤੁਹਾਡੇ ਤੱਕ ਪਹੁੰਚ ਕੀਤੀ ਆ।
ਹਾਂਜੀ, ਪਹੁੰਚ ਕੀਤੀ ਸੀਗੀ ਜੀ, ਹਾਂਜੀ।
ਠੀਕ ਹੈ ਜੀ,
ਅਤੇ ਉਹ ਜਿਹੜਾ ਸਮਾਨ ਨਵਾਂ ਸਮਾਨ ਸੀਗਾ ਉਹ ਉੱਥੇ ਹੀ ਉਸ ਕਮਰੇ ਦੇ ਵਿੱਚ ਰੱਖਿਆ ਹੋਇਆ ਸੀਗਾ। ਮੋਟਰ, ਤਾਰ, ਕਲੰਪ ਜੋ ਵੀ ਸੀਗਾ, ਜਿਹੜਾ ਛੋਟਾ ਮੋਟਾ ਸਮਾਨ ਸੀਗਾ ਉਹ ਸਾਰਾ ਇੱਕ ਤਕਰੀਬਨ ਕੋਈ 60-65 ਹਜ਼ਾਰ ਦਾ ਸਮਾਨ ਸੀਗਾ ਜੀ।
ਠੀਕ ਹੈ। ਹੂੰ
ਅਤੇ ਉਹ ਕੱਲ੍ਹ ਅਸੀਂ ਆਪਣੇ ਕੰਮ 'ਤੇ ਚੱਲ ਗਏ ਇਹਨਾਂ ਨੂੰ ਲਾ ਕੇ, ਅਤੇ ਇਹ ਬੰਦੇ ਲੱਗੇ ਸੀਗੇ ਅਤੇ ਉੱਥੇ ਬੰਦੇ ਆਪ ਮੌਜੂਦ ਸੀ, ਇੱਕ ਬੰਦਾ ਮੌਜੂਦ ਸੀਗਾ, ਦੂਸਰਾ ਬੰਦਾ ਹੈ ਨਹੀਂ ਸੀਗਾ।
ਉਹ ਬੰਦੇ ਕਿਹੜੇ ਪਿੰਡ ਦੇ ਆ ਜੀ?
ਉਹ ਮੰਨਣ ਦੇ ਪਿੰਡ ਦੇ ਸੀਗੇ ਜੀ।
ਉਹਦਾ ਕੰਮ 'ਚ ਐਕਸਪਰਟ ਸੀ, ਚੋਰੀ 'ਚ ਤਾਂ ਐਕਸਪਰਟ ਪਤਾ ਲੱਗ ਗਿਆ। ਕੰਮ ਆਉਂਦਾ ਸੀ ਉਹਨਾਂ ਨੂੰ?
ਹਾਂਜੀ, ਕੰਮ ਕਰਦੇ ਸੀਗੇ ਜੀ।
ਕਿੰਨੀ ਕੁ ਉਮਰਾਂ ਦੇ ਆ ਜੀ?
ਉਹ ਕੋਈ 30-35 ਸਾਲ ਦਾ ਜੀ ਹੈਗੇ।
ਮਤਲਬ ਮੈਚੁਰ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਨਸ਼ੇ ਦੇ ਜਿੱਦਾਂ ਫੋਟੋ ਵੀ ਮੈਨੂੰ ਤੁਸੀਂ ਦਿਖਾਈ ਹੈ, ਨਸ਼ੇ ਦੇ ਆਦੀ ਲੱਗਦੇ ਆ।
ਉਹ ਹਾਂਜੀ, ਦਾਰੂ ਪੀਂਦੇ ਸੀਗੇ ਜੀ।
ਠੀਕ ਹੈ, ਪਰ ਸਰਕਾਰ ਦਾਰੂ ਨੂੰ ਨਸ਼ਾ ਨਹੀਂ ਨਾ ਮੰਨਦੀ, ਹੁਣ ਤਾਂ ਕਮਾਊ ਪੁੱਤ ਕਹਿੰਦੀ ਆ, ਤੇ ਘਰਾਂ ਦੇ ਕਮਾਊ ਪੁੱਤ ਵਿਗਾੜ ਦਿੱਤੇ ਜੀ।
ਤੇ ਬਾਕੀ ਹਾਂਜੀ, ਬਿਲਕੁਲ ਜੀ। ਤੇ ਸਾਰੇ ਉਹ ਬੰਦੇ ਜਿਹੜੇ ਹੈਗੇ ਆ, ਉਹ ਜਦੋਂ ਹੁਣ ਦੇਖਿਆ ਤੇ ਮੈਂ ਗਿਆ, ਮੈਨੂੰ ਉਹਨੇ ਇਨਫੋਰਮੇਸ਼ਨ ਦਿੱਤੀ ਇਸ ਬੰਦੇ ਨੇ ਕਿ ਤੁਹਾਡਾ ਜਿਹੜਾ ਸਮਾਨ ਆ ਉਹ ਬੰਦਾ ਚੋਰੀ ਕਰਕੇ ਲੈ ਗਿਆ। ਤੇ ਮੈਂ ਜਦੋਂ ਸ਼ਾਮ ਨੂੰ ਆਇਆ ਤੇ ਮੈਂ ਉੱਥੇ ਜਾ ਕੇ ਦੇਖਿਆ ਤੇ ਉੱਥੇ ਨਾ ਮੋਟਰ ਸੀ, ਨਾ ਮੇਰੀ ਤਾਰ, ਨਾ ਕਲੰਪ, ਜੋ ਵੀ ਸਮਾਨ ਸੀਗਾ ਛੋਟਾ ਮੋਟਾ ਜਿੰਨਾ ਵੀ ਸੀਗਾ ਸਾਡਾ 50-60 ਹਜ਼ਾਰ ਦਾ ਸਮਾਨ ਸੀਗਾ।
ਮਸ਼ੀਨ ਵੀ ਲੈ ਗਏ, ਤੁਹਾਡਾ ਸਮਾਨ ਵੀ ਲੈ ਗਏ?
ਨਹੀਂ, ਮਸ਼ੀਨ ਉੱਥੇ ਖੜੀ ਆ, ਜਿੱਥੇ ਕੰਮ ਪਿਆ ਪੈਂਡਿੰਗ ਪਿਆ, ਉਹ ਪੈਂਡਿੰਗ ਦਾ ਪੈਂਡਿੰਗ ਹੀ ਪਿਆ ਆ।
ਅੱਛਾ, ਮਸ਼ੀਨ ਉੱਥੇ ਹੀ ਆ। ਅੱਛਾ, ਤੁਹਾਡਾ ਸਮਾਨ ਸਾਰਾ ਲੈ ਗਏ ਆ।
ਹਾਂਜੀ, ਨਵਾਂ ਸਮਾਨ ਜੋ ਖਰੀਦਿਆ ਸੀਗਾ ਮੇਰਾ ਉੱਥੇ ਪਿਆ ਸੀਗਾ, ਇਹ ਪਾਉਣਾ ਸੀਗਾ ਮੋਟਰ ਦੇ ਬੋਰ ਦੇ ਵਿੱਚ, ਉਹ ਸਾਰਾ ਹੀ ਉਹ ਸਮਾਨ ਜਿਹੜਾ ਹੈਗਾ ਉਹ ਲੈ ਕੇ ਵੇਚ ਦਿੱਤਾ ਉਹਨਾਂ ਜੀ।
ਠੀਕ ਹੈ। ਤੁਹਾਡਾ ਕਿੰਨੀ ਕੀਮਤ ਦਾ ਸਮਾਨ ਸੀ?
ਉਹ ਤਕਰੀਬਨ 60-65 ਹਜ਼ਾਰ ਦਾ ਸਮਾਨ ਸੀਗਾ ਜੀ।
ਤੇ ਹੁਣ ਉਹਨਾਂ ਨੇ ਤਾਂ ਕੌਡੀਆਂ ਦੇ ਭਾਅ ਵੇਚਿਆ ਹੋਣਾ।
ਹਾਂਜੀ, ਉਹ ਹੁਣ ਪਤਾ ਨਹੀਂ ਉਹਨਾਂ ਦਾ, ਹੁਣ ਉਹ ਕੁਆੜੀ ਦਾ ਉਹ ਦੱਸਦੇ ਹੈਗੇ ਆ ਉਹ ਬਈ ਰਾਹੋਂ ਰੋਡ 'ਤੇ ਵੇਚਿਆ, ਨਵਾਂ ਸ਼ਹਿਰੇ ਵੇਚਿਆ ਹੈਗਾ।
ਪਤਾ ਲੱਗਾ ਕਹਾਂ ਕਿੱਥੇ ਵੇਚਿਆ?
ਪਰ ਉਹ ਜਿਹੜੇ ਹੁਣ ਜਦੋਂ ਗਏ ਆ, ਉਹ ਪਤਾ ਨਹੀਂ ਲੱਗਦਾ ਹੈਗਾ, ਦੱਸਦੇ ਉਹ ਕੁਆੜੀਆ ਵੀ ਦੱਸਦਾ ਆ ਉਹ
ਉਹ ਪਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਨਹੀਂ ਪੈਣ ਦਿੰਦੇ ਜੀ, ਉਹ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੇ। ਪਰ ਜਿਹੜਾ ਬੰਦਾ ਫੜਿਆ ਆ ਉਹ ਦੱਸਦਾ ਪਿਆ ਮੈਂ ਇਹਨੂੰ ਵੇਚਿਆ ਜੀ,
ਅੱਛਾ, ਚੋਰ ਦੱਸੀ ਜਾਂਦਾ ਮੈਂ ਫਲਾਣੇ ਨੂੰ ਸਮਾਨ ਵੇਚਿਆ, ਜਿਹਨੇ ਖਰੀਦਿਆ ਉਹ ਨਹੀਂ ਮੰਨਦਾ, ਉਹ ਮਖੌਟਾ ਲਾ ਕੇ ਬੈਠਾ।
ਵੇਚਿਆ ਜੀ। ਉਹ ਨਹੀਂ ਮੰਨਦਾ ਪਿਆ ਜੀ। ਹਾਂਜੀ, ਉਹ ਮੰਨਦਾ ਨਹੀਂ ਪਿਆ ਜੀ ਹੈਗਾ।
ਅੱਛਾ, ਮੈਂ ਇੱਕ ਵਾਰੀ ਸਰਦਾਰ ਸਾਹਿਬ ਨਾਲ ਗੱਲ ਕਰਨਾ। ਸਰਦਾਰ ਸਾਹਿਬ, ਤੁਹਾਨੂੰ ਬੰਦੇ ਕਿੱਦਾਂ ਜਾਣਦੇ ਸੀਗੇ ਜਿਹੜੇ ਇਹਨਾਂ ਨੂੰ ਟਕਰਾਏ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਡੇ ਤੋਂ ਨਾ ਕਾਫੀ ਦੇਰ ਤੋਂ ਕੰਮ ਕਰਦੇ ਸੀ ਜੀ ਦੋਨੇ, ਸ਼ਰਾਬ ਦਾ ਨਸ਼ਾ ਬਹੁਤ ਜ਼ਿਆਦਾ ਕਰਦੇ ਜੀ।
ਠੀਕ ਹੈ ਜੀ,
ਤੇ ਇਹ ਕਹਿੰਦੇ ਵੀ ਕੰਮ ਕਰਨਾ, ਮੈਂ ਕਿਹਾ ਮੇਰੇ ਕੋਲ ਬੰਦੇ ਹੈ ਨਹੀਂ। ਮੈਂ ਕਿਹਾ ਬੰਦੇ ਆ ਕੇ ਮੈਂ ਤੁਹਾਨੂੰ ਦੱਸ ਦੂੰ। ਮੇਰੇ ਕੋਲ ਆਪੇ ਆਏ ਚੱਲ ਕੇ, ਮੈਂ ਨਹੀਂ ਉਹਨਾਂ ਨੂੰ ਸੱਦਿਆ, ਨਾ ਕੋਈ ਫੋਨ ਕੀਤਾ।
ਠੀਕ ਹੈ ਜੀ।
ਤੇ ਉਧਰੋਂ ਇਹਨਾਂ ਦਾ ਫੋਨ ਆ ਗਿਆ, ਮੈਂ ਕਿਹਾ ਚਲੋ ਮਸ਼ੀਨ ਲਾਉਣੀ ਆ ਤੇ ਜੇ ਤੁਸੀਂ ਕੰਮ ਕਰਨਾ ਤਾਂ ਬਾਈ ਕਰ ਲਓ, ਪਰ ਪਹਿਲਾਂ ਮੈਂ ਕਿਹਾ ਤੁਸੀਂ ਰਹਿਣ ਹੀ ਦਿਓ, ਤੁਸੀਂ ਵਿੱਚੇ ਕੰਮ ਛੱਡ ਕੇ ਭੱਜਣਾ। ਅੱਗੇ ਮੇਰਾ ਤਿੰਨ ਚਾਰ ਵਾਰੀ ਕੰਮ ਛੱਡ ਕੇ ਭੱਜ ਗਏ।
ਨੁਕਸਾਨ ਕੀਤਾ।
ਹਾਂਜੀ, ਤੇ ਇੱਕ ਦਾ ਨਾਂ ਹੈਪੀ ਆ, ਇੱਕ ਦਾ ਨਾਂ ਸੋਨੂ ਆ, ਦੋਨੇ ਮੰਨਣ ਹਨੇ ਦੇ ਆ ਜੀ।
ਉਹ ਹੈਪੀ ਇਹਨਾਂ ਤੋਂ ਦੁਖੀ ਕਰ ਗਏ
ਉਹੀ ਬੰਦੇ ਨਾ, ਹੈਪੀ ਸੋਨੂ ਦੋਨੇ ਜਾਣੇ ਆ ਨਾ। ਹੁਣ ਹੈਪੀ ਤਾਂ ਇਸ ਟਾਈਮ ਉਹ ਪੁਲਿਸ ਨੂੰ ਫੜ ਕੇ ਦੇਤਾ ਸੀ ਜੀ, ਤੇ ਸੋਨੂ ਜਿਹੜਾ ਉਹ ਅਜੇ ਭੱਜਿਆ ਹੋਇਆ ਜੀ, ਫਰਾਰ ਭਾਜੀ ਅਜੇ।
ਜੀ, ਫਰਾਰ ਆ। ਪਰ ਸਰਦਾਰ ਸਾਹਿਬ, ਆਪਾਂ ਜਿੱਦਾਂ ਮਸਲੇ ਦੀ ਗੰਭੀਰਤਾ ਨੂੰ ਦੇਖੀਏ, ਤੁਸੀਂ ਵੀ ਸੂਝਵਾਨ ਹੋ, ਆਪਾਂ ਇਹਨਾਂ ਦੀ ਮਦਦ ਕਰਨ ਲਈ ਇੱਥੇ ਇਕੱਠੇ ਹੋਏ ਆ, ਤੁਸੀਂ ਵੀ ਇਹਨਾਂ ਦੀ ਮਦਦ ਲਈ ਇੱਥੇ ਆਏ ਹੋ, ਇਸ ਗੱਲ ਦੀ ਅਸੀਂ ਵੀ ਸ਼ਲਾਘਾ ਕਰਦੇ ਕਿ ਤੁਸੀਂ ਆਏ ਆਪਣਾ ਕੰਮਕਾਰ ਛੱਡ ਕੇ, ਨਹੀਂ ਤਾਂ ਜਿਹੜਾ ਬੰਦਾ ਦੁਕਾਨ ਤੇ ਬੈਠਾ ਹੋਵੇ ਆਉਣਾ ਬੜਾ ਔਖਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹ ਦੱਸਦੇ ਆ ਕਿ ਬੰਦਾ ਜਿਹੜਾ ਹੈਪੀ ਫੜਿਆ, ਉਹ ਕਹਿੰਦਾ ਕਬਾੜੀਆਂ ਨੂੰ ਫਲਾਂ ਕਬਾੜੀਆਂ ਨੂੰ ਵੇਚਤਾ ਸਮਾਨ, ਕਬਾੜੀਆ ਮੁੱਕਰ ਰਿਹਾ, ਆਪਾਂ ਇਹਨਾਂ ਦੀ ਮਦਦ ਕਿੱਦਾਂ ਕਰਾਂਗੇ ਹੁਣ?
ਅਸੀਂ ਕਬਾੜੀ ਵੀ ਕਿਹਾ, ਮੈਂ ਵੀ ਨਾਲ ਹੀ ਗਿਆ ਸੀਗਾ।
ਜੀ
ਜਿੱਦਾਂ ਆਪਣੇ ਨਵਾਂਸ਼ਹਿਰ ਤੋਂ ਰਾਹੋਂ ਰੋਡ ਤੇ ਖੱਬੇ ਪਾਸੇ ਦੁਕਾਨ ਆ, ਉਹ ਕਹਿੰਦਾ ਵੀ ਸੱਜੇ ਪਾਸੇ ਆਣ ਕੇ ਇਹਨਾਂ ਮੇਰੇ ਤੋਂ ਸਮਾਨ ਲਿਆ ਜੀ।
ਜੀ ਜੀ।
ਦੁਕਾਨ ਤੇ ਉਹਦੇ ਕੈਮਰੇ ਲੱਗੇ ਹੋਏ ਆ, ਦੁਕਾਨ ਤੇ ਉਹਨੇ ਡੀਲਿੰਗ ਨਹੀਂ ਕੀਤੀ। ਉਹ ਸੱਜੇ ਪਾਸੇ ਆਏ ਆ, ਇਧਰੋਂ ਸਮਾਨ ਲੈ ਕੇ ਉਹ ਉਹਨਾਂ ਅੱਗੇ ਪਿੱਛੇ ਕਿਤੇ ਕੀਤਾ ਕਬਾੜੀਆਂ ਨੂੰ, ਕਬਾੜੀਆ ਜੇ ਮੰਨ ਨਹੀਂ ਰਿਹਾ ਜੇ। ਅਸੀਂ ਹੁਣ ਐਪਲੀਕੇਸ਼ਨ ਇੱਥੇ ਦੇ ਕੇ ਆਏ ਜੇ।
ਉਹ ਮਨਾਉਣਾ ਤਾਂ ਫਿਰ ਪੁਲਿਸ ਪ੍ਰਸ਼ਾਸਨ ਨਹੀਂ ਆ।
ਹਾਂਜੀ, ਮਨਾਉਣਾ, ਪਰ ਅਸੀਂ ਗਏ ਸੀ, ਅਸੀਂ ਕਿਹਾ ਵੀ ਚਲੋ ਜੋ ਇਹਨਾਂ ਨੇ ਤੁਸੀਂ ਪੈਸੇ ਦਿੱਤੇ ਆ ਇਹਨਾਂ ਨੂੰ, ਵੀ ਅਸੀਂ ਤੁਹਾਨੂੰ ਉਹ ਪੈਸੇ ਦੇ ਦਿੰਦੇ ਆ, ਚਲੋ ਸਮਾਨ ਤੁਸੀਂ ਦੇ ਦਿਓ।
ਲਓ ਜੀ,
ਅਸੀਂ ਇਹ ਵੀ ਕਹਿ ਕੇ ਆਏ ਜੀ, ਪੁੱਛ ਲਓ ਨਾਲ ਹੀ ਇਹੀ, ਅਸੀਂ ਇਹ ਵੀ ਕਹਿ ਕੇ ਆਏ ਜੀ, ਅਸੀਂ ਕਿਹਾ ਵੀ ਚਲੋ ਤੁਹਾਨੂੰ।
ਪੰਜਾਬ ਦੇ ਹਾਲਾਤ ਦੇਖ ਲਓ, ਇਹਨਾਂ ਦਾ ਸਮਾਨ ਚੋਰੀ ਗਏ, ਇਹੀ ਪੈਸੇ ਦੇਈ ਜਾਂਦੇ ਆ, ਅਸੀਂ ਆਪਣਾ ਸਮਾਨ ਹੀ ਖਰੀਦ ਲੈਂਦੇ ਹਾਂ ਭਰਾਵਾ, ਮੰਨ ਤਾਂ ਜਾਓ।
ਫਿੱਟ ਲਾਹਨਤ ਸਰਕਾਰਾਂ ਦੇ। ਔਰ ਦੇਖੋ ਇਹਨਾਂ ਨੇ ਆਪ ਹੀ ਫੜੇ ਆ, ਆਪ ਹੀ ਤਹਿਕੀਕਾਤ ਕੀਤੀ, ਆਪ ਹੀ ਤਫਤੀਸ਼ ਕੀਤੀ ਤੇ ਆਪੇ ਪੈਸੇ ਵੀ ਦੇਈ ਜਾਂਦੇ ਆ।
ਹਾਂਜੀ,
ਤੇ ਹੁਣ ਪੁਲਿਸ ਨੂੰ ਕਹੋ ਨਾ ਕਿ ਉਹਨਾਂ ਨੂੰ ਤਰੀਕੇ ਸਾਰੇ ਆਉਂਦੇ ਆ, ਉਹ ਪੁੱਛਣ ਜਾ ਕੇ।
ਪੁਲਿਸ ਕੋ ਗਏ ਜੀ, ਉਹ ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ ਜੀ, ਅਸੀਂ ਤੇ ਆ ਸਮੈਕ ਫੜਦੇ ਹਾਂ, ਇਹ ਕੋਈ ਕੰਮ ਥੋੜ੍ਹਾ ਚੋਰੀ ਦਾ ਕਹਿੰਦੇ ਹੈਗਾ ਜੀ।
ਤੇ ਉਹ ਹੁਣ ਜਿਹੜਾ ਬੰਦਾ ਉਹਦਾ ਮਾਯੂਸੀ ਉਹਦੇ ਦਿਲ ਦੀ ਜਿਹੜੀ ਆਪਾਂ ਸਮਝੀਏ, ਚਿਹਰੇ ਤੋਂ ਨਜ਼ਰ ਨਹੀਂ ਆਉਂਦਾ, ਪਰ ਤਕਲੀਫ ਤਾਂ ਹੁੰਦੀ ਹੈ ਨਾ ਜੀ, ਪੀੜ ਤਾਂ ਹੁੰਦੀ ਹੈ ਨਾ ਜੀ।
ਹਾਂਜੀ ਹਾਂਜੀ, ਉਹ ਤਾਂ ਹੁੰਦਾ ਹੀ ਹੈ, ਜਿੱਦਾਂ ਹੁਣ 60-65 ਹਜ਼ਾਰ ਦਾ ਨੁਕਸਾਨ ਹੋਇਆ, ਤਕਲੀਫ ਤਾਂ ਆਉਂਦੀ ਆ ਜੀ।
ਸਾਡੀ 10 ਰੁਪਏ ਦੀ ਕੋਈ ਚੀਜ਼ ਗੁਆ ਜਾਵੇ, ਅਸੀਂ ਸੋਫੇ ਚੱਕ ਚੱਕ ਕੇ ਦੇਖਦੇ ਆ ਘਰ ਦੇ ਅੰਦਰ, ਹੈ ਨਾ ਬਈ, ਜੇ ਗੱਡੀ 'ਚ ਕੋਈ ਚੀਜ਼ ਹੋਵੇ ਤਾਂ ਮੈਟ ਚੱਕ ਚੱਕ ਕੇ ਦੇਖਦੇ ਆ।
ਹਾਂਜੀ, ਦੇਖਦੇ ਜੀ। ਹਾਂਜੀ ਹਾਂਜੀ
ਹੁਣ ਜਿਹਦਾ 60-65 ਹਜ਼ਾਰ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੌਣ ਕਰੂਗਾ?
ਹਾਂਜੀ, ਉਹ ਹੁਣ ਉਹੀ ਕਰਨਗੇ, ਪੁਲਿਸ ਵਾਲੇ ਕਰਾਉਣਗੇ ਜੀ।
ਨਹੀਂ ਮੈਂ ਹਾਂ,
ਹੁਣ ਅਸੀਂ ਇਸ ਕਰਕੇ ਪੁਲਿਸ ਨੂੰ ਬੰਦੇ ਫੜਾਤਾ ਜੀ।
ਤੁਸੀਂ ਤਾਂ ਸਾਥ ਦੇ ਰਹੇ ਹੋ, ਗੱਲ ਤਾਂ ਪ੍ਰਸ਼ਾਸਨ ਦੇ ਅੱਗੇ ਸਵਾਲ ਹੈ ਨਾ।
ਹਾਂਜੀ, ਅਸੀਂ ਨਾਲ। ਹਾਂਜੀ ਹਾਂਜੀ, ਹੁਣ ਉਹ ਅੱਗੇ ਪ੍ਰਸ਼ਾਸਨ ਨੇ ਕਰਨਾ ਜੀ। ਮੈਂ ਤਾਂ 7:30 ਵਜੇ ਦਾ ਇਹਨਾਂ ਕੋਲ ਆਇਆ ਹੋਇਆ ਜੀ, ਮੈਂ ਨਾਲ ਹੀ ਇਹਨਾਂ ਦੇ ਸਵੇਰ ਦਾ ਜੀ।
ਪਰ ਦੇਖੋ ਕਿੱਡੀ ਸਰਦਾਰ ਸਾਹਿਬ ਕਿੱਡੀ ਮਾੜੀ ਗੱਲ ਹੈ, ਤੁਸੀਂ ਸੱਚੇ ਆ, ਤਕਲੀਫ 'ਚ ਤੁਸੀਂ ਹਰਜਾਨਾ ਭਰਨ ਨੂੰ ਵੀ ਤਿਆਰ ਆ, ਸੁਣਵਾਈ ਫੇਰ ਨਹੀਂ।
ਹਾਂਜੀ, ਸੁਣਵਾਈ ਫੇਰ ਨਹੀਂ ਹੋ ਰਹੀ ਜੀ। ਹੁਣ ਕੀ ਹੈਗਾ, ਅੱਗੇ ਕੀ ਕਰੀਏ ਜੀ, ਹੁਣ ਸਰਕਾਰਾਂ ਅੱਗੇ ਹੀ ਹੈ ਜੀ, ਹੋ ਰਹੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਜੀ ਉਹਨਾਂ ਕੋਲੋਂ ਜੋ ਵੀ ਹੈ।
ਚਲੋ ਅਸੀਂ ਵੀ ਜਾਣੇ ਥਾਣੇ ਜਾ ਕੇ ਅਸੀਂ ਵੀ ਗੱਲਬਾਤ ਕਰਦੇ ਆ, ਕਿਉਂਕਿ ਇਸ ਤੋਂ ਵੱਡੀ ਮੰਦਭਾਗੀ ਗੱਲ ਕੀ ਹੋ ਸਕਦੀ ਹੈ, ਇਸ ਤੋਂ ਵੱਡਾ ਨੁਕਸਾਨ ਕੀ ਹੋ ਸਕਦਾ ਕਿ ਜਿਨ੍ਹਾਂ ਨਾਲ ਠੱਗੀ ਹੋਈ ਹੈ, ਜਿਨ੍ਹਾਂ ਨਾਲ ਧੋਖੇਧੜੀ ਹੋਈ ਇੱਕ ਤਰ੍ਹਾਂ ਦੀ, ਕਿਉਂਕਿ ਇਹਨਾਂ ਦਾ ਸਮਾਨ ਚੱਕ ਕੇ ਵੇਚ ਦਿੱਤਾ, ਚੋਰੀ ਵੀ ਹੈ, ਧੋਖੇਧੜੀ ਵੀ ਹੈ, ਵਿਸ਼ਵਾਸਘਾਤ ਕੀਤਾ, ਉਹੀ ਵਿਚਾਰੇ ਹਰਜਾਨਾ ਭਰਨ ਨੂੰ ਤਿਆਰ ਹੈ ਤੇ ਸੁਣਵਾਈ ਫੇਰ ਵੀ ਨਹੀਂ। ਜੀ ਰਘਵੀਰ ਜੀ, ਕੁਛ ਹੋਰ ਕਹਿਣਾ ਚਾਹੋ ਤੁਸੀਂ?
ਭਾਈ ਇਹੀ ਹੈ ਕਿ ਮੇਰਾ ਸਮਾਨ ਜਿਹੜਾ ਹੈ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਜਿਹੜਾ ਮੇਰਾ ਸਮਾਨ ਹੈ ਉਹ ਮੈਨੂੰ ਲੱਭ ਕੇ ਜਿਹੜਾ ਹੈਗਾ ਦਿੱਤਾ ਜਾਵੇ, ਤਾਂ ਕਿ ਮੈਨੂੰ ਜਿਹੜਾ ਹੈਗਾ ਹਰਜਾਨਾ ਜਿਹੜਾ ਮੇਰੇ ਸਿਰ ਪੈਣਾ, ਕਿ ਮੈਨੂੰ ਤਾਂ ਹੁਣ ਮਾਲਕ ਦੇ ਜਿਹੜੇ ਮੋਟਰ ਆ ਪਾਣੀ ਪੈਣੀ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਮੈਨੂੰ ਜਿਹੜਾ 60-65 ਇਹ ਗਿਆ, 60-65 ਮੈਂ ਹੋਰ ਖਰਚੂੰਗਾ। ਮੈਂ ਤਾਂ 2-4 ਹਜ਼ਾਰ ਦਾ ਬੱਚੇ ਮੇਰਾ ਹੁੰਦਾ ਜਿਹੜਾ।
ਆ ਵੀ ਟੈਕਨੀਕਲੀ ਸਮਝੇ, 60 65 ਦਾ ਹੋ ਗਿਆ, 60 65 ਹੋਰ ਖਰਚਣਾ ਪੈਣਾ, 1.25 ਲੱਖ ਦੇ ਥੱਲੇ ਆ ਗਏ ਤੁਸੀਂ।
ਹਾਂਜੀ, ਇਹ ਮੈਨੂੰ ਹੋਰ ਕਿਉਂ ਮਾਲਕ, ਬਿਲਕੁਲ ਜੀ, ਮਾਲਕ ਨੂੰ ਤਾਂ ਉਹ ਤਾਂ ਮੋਟਰ ਪਾ ਕੇ ਦੇਣੀ ਪੈਣੀ ਹੈ ਜੀ ਮੈਨੂੰ।
ਇੰਨੇ ਸਾਲ ਚ ਬਚਦੇ ਵੀ ਹੈ ਕਿ ਨਹੀਂ?
ਨਹੀਂ ਜੀ, ਇਹਨਾਂ ਕੋਈ ਬਚਤ ਨਹੀਂ ਹੈਗੀ।
ਫਿਰ ਰਕਸ਼ਾ ਵੀ ਉਹ ਮਾਲਕ ਦਾ ਹੀ ਲੈ ਗਏ ਜੀ, ਤੇ ਉਹ ਸਮਾਨ ਵੇਚਿਆ ਨਾ, ਉਹ ਰਕਸ਼ਾ ਵੀ ਉਹ ਮਾਲਕ ਦਾ ਹੀ ਲੈ ਗਏ ਜੀ, ਉਹ ਤੇ ਸਮਾਨ ਵੇਚ ਕੇ ਆਏ ਜੀ, ਉਹ ਰਕਸ਼ਾ ਵੀ ਨਾਲ ਹੀ ਵੇਚ ਆਏ ਜੀ।
ਉਸੇ ਰਿਕਸ਼ੇ ਤੋਂ ਲੈ ਕੇ ਸਮਾਨ ਲੱਦ ਕੇ ਫਿਰ ਲੈ ਕੇ
ਉਹ ਵੀ ਇਹਨਾਂ ਦੇ ਸਿਰ ਪੈਣਾ ਖਰਚਾ।
ਉਹ ਦੱਸਿਆ ਉਹ ਵੀ।
ਉਹ ਵੀ ਸਾਨ ਬੰਦੇ ਤਾਂ ਦੇਖੋ ਜੀ ਹੁਣ ਅਸੀਂ ਲਾਏ ਆ।
ਰਿਕਸ਼ਾ ਲੱਭਦੇ ਕਹਿੰਦੇ ਸਾਡਾ ਰਿਕਸ਼ਾ ਦੱਸ ਕੇ ਜਾਓ ਕਿੱਥੇ ਪਿਆ ਸਾਡਾ ਰਿਕਸ਼ਾ। ਹੁਣ ਅਸੀਂ ਜਦੋਂ ਗਏ ਕਬਾੜੀਏ ਕੋਲ, ਉਹਨੇ ਲੋਕੇਸ਼ਨ ਓਪੋਜ਼ਿਟ ਸਾਈਡ ਦੀ ਦਿੱਤੀ ਜਿੱਥੇ ਉਹਦਾ ਕਿਸੇ ਦਾ ਵੀ ਕੈਮਰਾ ਮਾਰ ਨਹੀਂ ਕਰਦਾ। ਅਸੀਂ ਸਾਰੇ ਕੈਮਰੇ ਚੈੱਕ ਕਰਕੇ ਆਏ ਉੱਥੇ, ਜਿੱਥੇ ਕਬਾੜੀਏ ਦਾ ਕੈਮਰਾ ਉਹਦੇ ਬਿਲਕੁਲ ਸਾਹਮਣੇ, ਉਹਨੇ ਉੱਥੇ ਨਹੀਂ ਮਾਲ ਚੱਕਿਆ, ਦੂਸਰੇ ਪਾਸੇ ਜਾ ਕੇ ਚੱਕਿਆ ਜਿੱਥੇ ਕੈਮਰਾ ਹੀ ਹੈ ਨਹੀਂ ਕੋਈ।
ਭਾਜੀ ਜਿਹੜਾ ਉਹ ਕਬਾੜੀਆ ਆ, ਉਹ ਵੀ ਆਰੋਪੀ ਆ, ਕੋਈ ਮੰਤਰੀ ਥੋੜ੍ਹੇ ਕਿ ਉਹ ਇੰਡੀਕੇਸ਼ਨ ਦਊਗਾ। ਉਹ 'ਤੇ ਆਰੋਪ ਲੱਗਾ ਆ। ਜੇ ਪਿੰਕੀ ਧਾਲੀਵਾਲ ਦੇ ਆਰੋਪ ਲੱਗਣ ਤੋਂ ਬਾਅਦ ਉਹਨੂੰ ਚੱਕਿਆ ਜਾਂਦਾ ਤਾਂ ਕਬਾੜੀਏ ਦੇ ਵੀ ਆਰੋਪ ਲੱਗਿਆ, ਉਹਨੂੰ ਵੀ ਚੱਕਣਾ ਚਾਹੀਦਾ, ਬਿਠਾਉਣਾ ਚਾਹੀਦਾ।
ਔਰ ਚੋਰ ਦੱਸੀ ਜਾ ਰਿਹਾ ਕਿ ਮੈਂ ਇੱਥੇ ਡਿਲੀਵਰ ਕੀਤਾ ਹੈ ਔਰ ਲਿਆ ਮੇਰੇ ਤੋਂ ਇਹਨਾਂ ਨੇ ਰੋਡ ਦੇ ਪਾਰ ਜਾ ਕੇ ਆ, ਤੇ ਉਹ ਦੱਸੀ ਜਾ ਰਿਹਾ ਕਿ ਇਹੀ ਦੁਕਾਨ ਤੇ ਮੇਰਾ ਮਾਲ ਗਿਆ। ਔਰ ਜਦੋਂ ਅਸੀਂ ਉਹਨੂੰ ਜਾ ਕੇ ਪੁੱਛਿਆ, ਉਹ ਕਹਿੰਦਾ ਜੀ ਮੇਰੀ ਦੁਕਾਨ ਤੇ ਤਾਂ ਮਾਲ ਆਇਆ ਹੀ ਨਹੀਂ, ਤੁਸੀਂ ਮੈਨੂੰ ਪ੍ਰੂਫ ਦਿਖਾਓ ਕਿਹੜੇ ਬੰਦੇ ਨੂੰ ਦਿੱਤਾ, ਮੇਰਾ ਕੈਮਰਾ ਚੈੱਕ ਕਰ ਲਓ।
ਹੰਡਿਆ ਨਾ ਉਹ।
ਬਿਲਕੁਲ ਜੀ, ਹੁਣ ਜਦ ਕੈਮਰੇ ਸਾਹਮਣੇ ਤੁਸੀਂ ਡਿਲੀਵਰੀ ਲਈ ਨਹੀਂ ਤਾਂ ਕੈਮਰੇ ਮੂਹਰੇ ਬੰਦਾ ਆਊਗਾ ਕਿੱਦਾਂ?
ਇਹਦਾ ਵੀ ਸਾਨੂੰ ਜਵਾਬ ਚਾਹੀਦਾ ਨਾ।
ਆ ਸ਼ਾਤਰਪੁਣਾ ਦੇਖੋ ਕਿ ਮੇਰੀ ਦੁਕਾਨ ਮੂਹਰੇ ਕੈਮਰਾ ਲੱਗਾ, ਇੱਥੇ ਕੋਈ ਆਇਆ ਨਹੀਂ।
ਆਇਆ ਨਹੀਂ।
ਮਤਲਬ ਇਹ ਚੋਰਾਂ ਨੂੰ ਨਵੀਂ ਟੈਕਨੋਲੋਜੀ ਸਿਖਾ ਰਹੇ ਆ।
ਬਿਲਕੁਲ, ਜਿੱਦਾਂ ਹੁਣ ਸਾਹਮਣੇ ਉਹ ਦਿਖ ਰਿਹਾ, ਰੋਡ ਦਿਖ ਰਿਹਾ ਨਾ, ਇੱਥੇ ਗਏ ਆ, ਉਹ ਵਾਲਾ ਕੈਮਰਾ ਉੱਥੇ ਮਾਰ ਨਹੀਂ ਕਰ ਰਿਹਾ, ਸਾਹਮਣੇ ਵਾਲਾ ਨਹੀਂ ਕਰ ਰਿਹਾ ਨਾ, ਇਹਦਾ ਕਰ ਰਿਹਾ। ਸੈਂਟਰ ਦੇ ਵਿੱਚ ਤੁਸੀਂ ਮਾਲ ਡਿਲੀਵਰ ਲੈ ਲਿਆ ਉੱਤੇ।
ਦੇਖੋ ਨਵੀਆਂ ਟੈਕਨੋਲੋਜੀਆਂ ਦਿਮਾਗ ਦੀਆਂ।
ਬਿਲਕੁਲ ਜੀ, ਬਿਲਕੁਲ।
ਤੁਸੀਂ ਕਹਿ ਰਹੇ ਸੀ ਕਿ ਤੁਹਾਡਾ ਭਰਪਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਮੇਰਾ ਜਿਹੜਾ ਹੈਗਾ ਹੁਣ ਇੰਨਾ ਨੁਕਸਾਨ ਹੋਇਆ ਤੇ ਉਹ ਜਿਹੜਾ ਹੈਗਾ ਮੈਨੂੰ ਜ਼ਰੂਰ ਜਿਹੜਾ ਹੈਗਾ ਭਰਪਾਈ ਹੋਣੀ ਚਾਹੀਦੀ ਹੈ।
ਜੀ ਰਘਵੀਰ ਜੀ, ਮੇਰੀ ਤੁਹਾਡੇ ਨਾਲ ਪੂਰੀ ਹਮਦਰਦੀ ਆ। ਅਸੀਂ ਵੀ ਜਿਹੜੇ ਆਲਾ ਅਫਸਰ ਆ ਉਹਨਾਂ ਤੱਕ ਗੱਲ ਪਹੁੰਚਾਵਾਂਗੇ, ਕਿਉਂਕਿ ਦੇਖੋ ਇਹ ਕਬਾੜੀਏ ਹੀ ਮਾੜੇ ਅਨਸਰਾਂ ਦੀ ਪੁਸ਼ਤ ਪਨਾਹੀ ਕਰਦੇ ਆ, ਪਰ ਕਬਾੜੀਆਂ ਦੀ ਪੁਸ਼ਤ ਪਨਾਹੀ ਜਿਹੜਾ ਕਰਦਾ ਉਹ ਸਾਹਮਣੇ ਆਉਣਾ ਚਾਹੀਦਾ, ਚਾਹੇ ਕੋਈ ਉਹ ਸਿਆਸੀ ਲੀਡਰ ਹੈ, ਚਾਹੇ ਕੋਈ ਧਨਾੜ ਹੈ, ਚਾਹੇ ਕੋਈ ਅਫਸਰ ਹੈ, ਜਿਹੜਾ ਕਬਾੜੀਆਂ ਦੀ ਪੁਸ਼ਤ ਪਨਾਹੀ ਕਰਦੇ, ਕਿਉਂਕਿ ਮੇਨ ਸਰਗਨਾ ਇਹ ਆ।
ਬਿਲਕੁਲ
ਇਹੀ ਜਿਹੜੇ ਮਾੜੇ ਅਨਸਰ ਆ, ਕੋਈ ਸਮੈਕ ਪੀਂਦਾ, ਕੋਈ ਚਿੱਟਾ ਪੀਂਦਾ ਜਾਂ ਕੋਈ ਸ਼ਰਾਬ ਦਾ ਨਸ਼ਾ ਕਰਦਾ, ਇਹੀ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ ਕਿ ਤੁਸੀਂ ਮਾੜੇ ਕੰਮ ਕਰੋ, ਸਮਾਨ ਸਾਨੂੰ ਲਿਆ ਕੇ ਵੇਚੋ। ਇਹੀ ਪੂਰੇ ਸ਼ਹਿਰ ਦਾ ਮਾਹੌਲ, ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਇਹਨਾਂ ਤੇ ਨਕੇਲ ਪਾਣੀ ਬਹੁਤ ਜ਼ਰੂਰੀ ਆ।
ਬਿਲਕੁਲ ਜੀ, ਅਗਰ ਜੇ ਕਬਾੜੀਏ ਨਾ ਹੀ ਲੈਣ ਤੇ ਚੋਰੀਆਂ ਵੀ ਬੰਦ ਹੋ ਜਾਣ।
ਹਾਂ, ਕਿਹਨੂੰ ਸਮਾਨ ਵੇਚੂਗੇ?
ਕੋਈ ਜੋ ਵੀ ਕੋਈ ਚੋਰ ਚੋਰੀ ਕਰਦਾ ਆ, ਅਗਰ ਕੋਈ ਕਬਾੜੀਆ ਨਾ ਲਵੇ, ਇਹ ਚੀਜ਼ਾਂ ਨੂੰ ਨਾ ਲਵੇ। ਹੁਣ ਨਵੀਂ ਚੀਜ਼ ਆ, ਨਵੀਂ ਚੀਜ਼ ਜਿਹੜੀ ਹੈਗੀ ਆ, ਇੱਕ ਕਬਾੜੀਏ ਕੋਲ ਜਾਣੀ ਆ, ਉਹਨੂੰ ਪਤਾ ਵੀ ਇਹ ਬਿਲਕੁਲ ਚੋਰੀ ਦੀ ਆ। ਉਹ ਜਦ ਚੋਰੀ ਲੈਂਦਾ ਆ, ਉਸ ਚੀਜ਼ ਨੂੰ ਲੈਂਦਾ ਆ, ਚੋਰ ਹੋ ਕੇ ਵੀ ਉਹ ਖੁਦ ਵੀ ਚੋਰ ਬਣ ਜਾਂਦਾ। ਉਹਨੂੰ ਵੀ ਚੱਕਣਾ ਚਾਹੀਦਾ ਜਿਹੜਾ ਕਬਾੜੀਆ ਹੈਗਾ, ਉਹਨੂੰ ਵੀ ਚੱਕਣਾ ਚਾਹੀਦਾ ਵੀ ਇਹ ਜਿਹੜਾ ਹੈਗਾ।
ਦੇਖੋ ਰਘਵੀਰ ਜੀ, ਹੱਲਾਸ਼ੇਰੀ ਤੋਂ ਹੀ ਦੇ ਰਿਹਾ ਨਾ, ਉਹੀ ਕਹਿ ਰਿਹਾ ਕਿ ਸਮਾਨ ਲਿਆ ਕੇ ਮੈਨੂੰ ਵੇਚੋ ਜਿੰਨਾ ਮਰਜ਼ੀ।
ਹਾਂਜੀ,
ਫਿਰ ਇਹਦਾ ਮਤਲਬ ਉਹਨਾਂ ਨੂੰ ਹੱਲਾਸ਼ੇਰੀ ਉਹਦੇ ਦੀ ਪਿੱਠ ਤੋਂ ਹੀ ਥਾਪੜ ਰਿਹਾ, ਤਾਂ ਕਬਾੜੀਆ ਵੀ ਸਜ਼ਾ ਦਾ ਹੱਕਦਾਰ ਆ, ਵੱਧ ਸਜ਼ਾ ਦਾ ਹੱਕਦਾਰ ਆ।
ਬਿਲਕੁਲ ਜੀ, ਬਿਲਕੁਲ ਜੀ, ਕਬਾੜੀਆ ਵੀ ਸਜ਼ਾ ਦਾ ਹੱਕਦਾਰ ਹੈ। ਉਹ ਪ੍ਰਸ਼ਾਸਨ ਨੂੰ ਉਹਨਾਂ 'ਤੇ ਵੀ ਨਕੇਲ ਕੱਸਣੀ ਚਾਹੀਦੀ ਹੈ ਤਾਂ ਜੋ ਅੱਗੇ ਕਿਸੇ ਦਾ ਸਮਾਨ ਨਾ ਲੈਣ,
ਜਾਂ ਸਾਨੂੰ ਦੱਸ ਦੇਣ ਕਿ ਕਾਨੂੰਨ ਵਿੱਚ ਆਉਂਦਾ ਕਿ ਨਹੀਂ ਆਉਂਦਾ। ਮਤਲਬ ਜੇ ਚੋਰੀ ਦਾ ਸਮਾਨ ਖਰੀਦਣਾ ਗੁਨਾਹ ਹੈ ਤਾਂ ਫਿਰ ਕਬਾੜੀਏ ਨੂੰ ਵੀ ਬੰਨਣਾ ਚਾਹੀਦਾ। ਅਸੀਂ ਤਾਂ ਇਹ ਗੱਲ ਕਰਦੇ ਹਾਂ।
ਲੈਣਾ ਵੀ ਗਮਨਾ
ਜਾਂ ਕਹਿ ਦੇਣ ਕਾਨੂੰਨ 'ਚ ਇਹ ਚੀਜ਼ ਆਉਂਦੀ ਨਹੀਂ, ਫਿਰ ਅਸੀਂ ਸ਼ਾਂਤ ਹੋ ਕੇ ਬਹਿ ਜਾਂਦੇ ਹਾਂ, ਫਿਰ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਹਾਂ ਕਿ ਲੁੱਟ ਲਓ, ਬੈਠਿਆਂ ਨੂੰ ਵੀ ਲੁੱਟ ਲਓ ਆ ਕੇ, ਹਨਾ?
ਜੀ।
ਇਹ ਤਾਂ ਇਹੀ ਗੱਲ ਹੈ।
ਮੇਰੇ ਇਸ ਦੁਕਾਨ 'ਤੇ ਉੱਤੇ 3 ਵਾਰ ਚੋਰੀ ਹੋ ਚੁੱਕੀ ਹੈ ਜੀ। ਮੈਂ 2 ਵਾਰ ਇਹ 'ਤੇ FIR ਦਰਜ ਕਰਾਈ ਆ, ਪਰ ਕਿਸੇ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਬਦਲੋ ਜਗ੍ਹਾ ਹੀ ਬਦਲੋ, ਕਈ ਵੇਲੇ ਨਛੱਤਰ ਢਿੱਲੇ ਹੁੰਦੇ ਆ। ਹੈਂ,
ਹੁਣ ਕੀ ਕਰੀਏ ਜੀ, ਹੁਣ ਸਾਡਾ ਜਿਹੜਾ ਹੈਗਾ ਕੰਮੇ ਇੱਥੇ ਆ ਤੇ ਕੀ ਕਰੀਏ ਜੀ, ਹੁਣ ਅਸੀਂ ਵੀ ਹੁਣ ਮਜਬੂਰ ਹੈ ਇਸ ਚੀਜ਼ ਤੋਂ। ਬਿਲਕੁਲ ਜੀ।
ਮੈਨੂੰ ਹਮਦਰਦੀ ਆ ਜੀ ਤੁਹਾਡੇ ਨਾਲ, ਔਰ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ। ਹੁਣ ਇਹ ਤੋਂ ਬਾਅਦ ਆਪਾਂ ਥਾਣੇ ਜਾ ਕੇ ਗੱਲਬਾਤ ਵੀ ਕਰਾਂਗੇ, ਆਪਣੇ ਲੈਵਲ ਤੇ ਵੀ ਕਰਾਂਗੇ, ਪੁਲਿਸ ਪ੍ਰਸ਼ਾਸਨ ਨਾਲ ਆਲਾ ਅਫਸਰਾਂ ਤੱਕ ਵੀ ਗੱਲ ਪਹੁੰਚਾਵਾਂਗੇ ਕਿ ਠੀਕ ਹੈ, ਪੁਲਿਸ ਅੱਛਾ ਕਦਮ ਪੁਲਿਸ ਨੇ ਥੋੜ੍ਹੇ ਦਿਨ ਪਹਿਲਾਂ ਚੱਕਿਆ, ਨਸ਼ੇ ਦੇ ਜਿਹੜੇ ਤਸਕਰ ਆ ਉਹਨਾਂ ਦੇ ਘਰ ਨੂੰ ਜਿਹੜਾ ਪੀਲਾ ਪੰਜਾ ਉੱਥੇ ਚਲਾਇਆ, ਪਰ ਜਿਹੜੇ ਕਬਾੜੀ ਇਸ ਤਰੀਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਉਹਨਾਂ ਨੂੰ ਵੀ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ। ਹਾਲਾਤ ਦੇਖੋ ਕਿਸ ਕਦਰ ਡਿੱਗ ਗਏ ਆ, ਕਿਸ ਪੱਧਰ ਤੇ ਡਿੱਗੇ ਆ।
ਅਸਲ ਮਾਲਕ ਨੇ ਸਮਾਨ ਇਹਨਾਂ ਦਾ, ਫਿਰ ਵੀ ਮਿੰਨਤਾਂ ਤਰਲੇ ਹੋ ਰਹੇ ਨੇ ਕਿ ਪੈਸੇ ਲੈ ਕੇ ਸਾਡੀ ਚੀਜ਼ ਮੋੜ ਦਿਓ। ਤਾਂ ਇਸ ਲੈਵਲ ਤੇ ਜੇ ਹਾਲਾਤ ਬਣ ਗਏ ਆ ਤਾਂ ਆਉਣ ਵਾਲੇ ਹਾਲਾਤ ਵੱਧ ਤੋਂ ਬੱਤਰ ਹੋ ਜਾਣਗੇ। ਇਸ ਲਈ ਐਕਸ਼ਨ ਬਹੁਤ ਜ਼ਰੂਰੀ ਹੈ। ਐਕਸ਼ਨ ਜਿਹੜੇ ਚੋਰ ਕਬਾੜੀਏ, ਮੈਂ ਸਾਰਿਆਂ ਨੂੰ ਇੱਕ ਰੱਸੀ ਨਾਲ ਨਹੀਂ ਬੰਨ੍ਹਦਾ, ਜਿਹੜੇ ਚੋਰ ਕਬਾੜੀਏ ਆ, ਜਿਹੜੇ ਮਾੜੇ ਅਨਸਰ ਨੇ, ਉਹਨਾਂ ਤੇ ਵੀ ਜਿਹੜਾ ਪੀਲਾ ਪੰਜਾ ਚੱਲਣਾ ਚਾਹੀਦਾ, ਉਹਨਾਂ ਤੇ ਵੀ ਨਕੇਲ ਪੈਣੀ ਚਾਹੀਦੀ ਹੈ। ਇਹ ਸਾਡੀ ਅਪੀਲ ਹੈ ਇਸ ਵੀਡੀਓ ਦੇ ਅੰਦਰ। ਠੀਕ ਹੈ ਜੀ, ਸਾਰੀ ਗੱਲਬਾਤ ਹੋ ਗਈ ਹੈ ਜੀ।
ਹਾਂਜੀ, thank you, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਚਲੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।